ਦੰਦੇ ਉਮੀਦਵਾਰ ਐਨ ਕੇ ਸ਼ਰਮਨ ਦਾ ਨਾਂਵਾਂ ਪਹੁੰਚੇ ਦਿੱਖੇ ਉਹਨਾਂ ਨੇ ਹਲਕਾ ਨਾਂਵਾਂ ਦੀਆਂ ਜਾਤੀ ਮਿਲਣ ਦਾ ਕਰੀਬ ਵਰਕਰ ਮਿਲਣੇ ਕੀਤੀ ਅੱਜ ਵਰਕਰ ਮਿਲਣੀਆਂ ਜਿਹੜੀਆਂ ਸ਼ੁਰੂ ਕਰੀਆਂ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ ਸਾਲਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ ਉਸ ਦਿਨ ਤੁਸੀਂ ਸੁਖਵੀਰ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣ ਗਈਆਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਕਾਰ ਮਿਲਿਆ ਹੈਗਾ ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ ਸੋ ਮੈਂ ਸਾਰੇ ਜਿੰਨੇ ਹਲਕੇ ਇਨਚਾਰਜਾਂ ਲੀਡਰਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ਼ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟ ਜੜੀ ਜਿੱਤ ਕੇ ਸ਼੍ਰੋਮਣੀ ਅਕਾਲੀ ਜਲਦੀ ਝੋਲੀ ਚ ਪਾ ਗਾਂਤੀ ਬੱਲੂ ਬਿਆਨ ਦਿੱਤਾ ਗਿਆ ਬੀਤੇ ਦਿਨੇ ਵੀ ਜਿਹੜਾ ਸੰਥੈਟਿਕ ਨਸ਼ੇ ਦੇ ਖਤਮ ਕਰ ਲਈ ਵੀ ਜਿਹੜੇ ਹੈਗਾ ਡੋਡੇ ਦੇ ਬੂਟੇ ਬੀਜੂ 35 35 ਜਿਹੜੇ ਨਸ਼ੇ ਦੇ ਆਦਿ ਨੇ ਤੇ ਤਾਂ ਹੀ ਜਿਹੜੇ ਬਸ ਹੋਗਾ ਕਿਸ ਤਰ੍ਹਾਂ ਦੇਖਦੇ ਪਾਜੀ ਇਹ ਸਾਰੇ ਬੰਦੇ ਨੇ ਨੇ ਜੀ ਕਰੋੜਾਂ ਰੁਪਏ ਖਰਚ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਿਆ ਦਾ ਨਸ਼ਿਆਂ ਬਾਰੇ ਇਹ ਆਮ ਆਦਮੀ ਪਾਰਟੀ ਤੋਂ ਜਦੋਂ ਐਮਪੀ ਬਣਿਆ ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਦਾ ਔਰ ਅਕਾਲੀ ਦਲ ਨੂੰ ਕਹਿੰਦਾ ਦਾ ਵੀ ਭੁੱਕੀ ਵੇਚਦੇ ਆ ਫੀਮ ਵੇਚਦੇ ਆ ਅੱਜ ਇਹ ਭੁੱਕੀ ਫੀਮ ਦੀਆਂ ਬਕਾਲਤਾਂ ਕਰ ਰਹੇ ਹੈਗੇ ਇਹਨਾਂ ਦਾ ਕਰੈਕਟਰ ਦੇਖ ਲਿਓ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਣਿਆ ਉਸ ਟਾਈਮ ਕਾਂਗਰਸ ਨੇ ਦੇਸ ਦਾ ਬੇੜਾਗਰ ਕਰ ਦਿਆ ਕਾਂਗਰਸ ਸਵਿਸ਼ਚਾਰੀ ਪਾਰਟੀ ਆ ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਤੇ ਫਿਰ ਆਜ਼ਾਦ ਲੜੇ ਟਿਕਟ ਨਹੀਂ ਮਿਲੀ ਹੁਣ ਉਸੇ ਉਹੀ ਕਾਂਗਰਸ ਨੂੰ ਜਫੀਆਂ ਪਾਰੇ ਉਹ ਬਹੁਤ ਵਧੀਆ ਬਣ ਗਈ ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ ਮਹਾਰਾਣੀ ਪ੍ਰਨੀਤ ਕੌਰ ਦੇਖ ਲਓ ਤੁਸੀਂ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ ਦੋ ਵਾਰੀ ਉਹਨਾਂ ਦੇ ਹਸਬੰਡ ਸੀਐਮ ਬਣੇ ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ ਦੋ ਵਾਰੀ ਪ੍ਰਧਾਨ ਬਣਿਆ ਦੋ ਵਾਰੀ ਐਮਐਲਏ ਬਣਿਆ ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਆ ਮੇਰੇ ਹਲਕੇ ਤੋਂ ਚੈੱਕ ਕਰ ਲੋ ਮੁਕਾਬਲਾ ਕਿਸ ਵਿੱਚ ਮੰਨਦੇ ਹੋ ਜੀ ਤੁਸੀਂ ਭਾਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ ਕਾਰਗੁਜ਼ਾਰੀ ਤੇ ਫੈਸਲੇ ਹੋਣ ਫਿਰ ਕਿਸੇ ਦੇ ਨਾਲ ਮੁਕਾਬਲਾ ਨਹੀਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਿਆ ਤਾਂ ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ ਤੁਹਾਡਾ ਵਰਕਰ ਇੱਕ ਛੋਟਾ ਜਿਹਾ ਸ਼੍ਰੋਮਣੀ ਅਕਾਲੀ ਦਲ ਦਾ ਦੂਸਰੇ ਪਾਸੇ ਮੇਰੀ ਲੜਾਈ ਮਹਿਲਾਵਾਲਿਆਂ ਨਾਲ ਹੈਗੀ ਜਿਹੜੇ بڑے ਘਰਾਂ 'ਚ ਫਾਇਦਾ ਹੋਏ ਜਿੱਤ ਕੇ ਗੇਟ ਬੰਦ ਕਰ ਲੈਂਦੇ ਆ ਪਬਲਿਕ ਦੀ ਕਦੇ ਸੁਣਦੇ ਨਹੀਂ ਕੰਮੈਂਟ ਸਕੂਲਾਂ 'ਚ ਪੜਨ ਵਾਲੇ ਆ ਮੈਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਥੇ ਤੱਕ ਪਹੁੰਚਿਆ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ ਜਿਹੜੀ ਐਮਪੀ ਦੀ 그러나 사실은 ਜੋ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ ਕਿਸ ਤਰ੍ਹਾਂ ਦੇਖ ਰਿਹਾ ਹਾਂ ਹਾਂ ਜੀ ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੈ ਕੇ ਮੰਡੀ ਜਾਂਦਾ 1 ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ ਸਭ ਪੈਸੇ ਬੈਂਕਾਂ ਚ ਆੜਤੀਆਂ ਕੋਲ ਚਲੇ ਜਾਂਦੇ ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ ਬਰਬਾਦ ਹੋ ਗਿਆ ਪੰਜਾਬ ਦਾ ਪਾਣੀ ਸੋ ਇਹ ਬੰਦੇ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ ਚ ਬੇਗਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ ਸੋ ਸਰਕਾਰਾਂ ਨੂੰ ਚਾਹੀਦਾ ਘੱਟੋ ਘੱਟ ਹਰ ਵਰਗ ਦਾ ਖਿਆਲ ਰੱਖਣ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਇਹ ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹੱਕੀ ਕਰੀ ਜਾਏ ਬੰਦੀ ਸਿੰਘਾਂ ਦਾ ਮਸਲਾ ਹੈਗਾ ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ ਫਿਰ ਗੁਰਦੁਆਰਿਆਂ 'ਚ ਦਖਲਦਾਰੀ ਕਿ ਹੋ ਰਹੀ ਉਹਦਾ ਮਸਲਾ ਆ ਪੰਜਾਬੀਆਂ ਦੀ ਕੋਈ ਕੁੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਕਿ ਜਿਹੜੀ ਇਲੈਕਸ਼ਨ ਸਾਡੀ ਐਨ ਕੇ ਸ਼ਰਮਾ ਜੀ ਲੜ ਰਹੇ ਨੇ ਬਹੁਤ ਇਮਾਨਦਾਰ ਧਿਆਨਦਾਰ ਕੰਮ ਕਰਨ ਵਾਲੇ ਇਹਨਾਂ ਦੀ ਕਾਰਗੁਜ਼ਾਰੀ ਤੁਸੀਂ ਇਹਨਾਂ ਦੀ ਕੰਚਾਂਚੀ ਜਾ ਕੇ ਦੇਖੋ ਪੰਜਾਬ ਦੇ ਵਿੱਚੋਂ ਮੇਰੇ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮਹਾਲੀ ਜ਼ਿਲ੍ਹੇ ਦੇ ਵਿੱਚ ਹੋਇਆ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ ਹੈ ਇਹ ਇੱਕ ਰਿਕਾਰਡ ਹੋਣਾ ਦੂਜੀ ਗੱਲ ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ ਪ੍ਰੰਤੂ ਕਰਦਾ ਸੀ ਪਰ ਜਦੋਂ ਐਨ ਕੇ ਸ਼ਰਮੇ ਦੀ ਗੱਲ ਆਈ ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਆਪਣੇ ਆਏ ਜਾਂਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਹੈ ਜੋ ਨਾਨ ਕੰਟਰੋਵਰਸਲ ਜਿਹਦੀ ਹਰ ਬੰਦਾ ਤਾਰੀਫ ਕਰਦਾ ਹੈ ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲੋ ਅਮੀਰ ਨਾਲ ਕਰ ਲੋ ਤਕੜੇ ਨਾਲ ਕਰ ਲੋ ਜ਼ਿਮੀਂਦਾਰ ਨਾਲ ਗੱਲ ਕਰ ਲੋ ਵਪਾਰੀ ਨਾਲ ਗੱਲ ਕਰ ਲੋ ਹਰ ਬੰਦਾ ਤਾਰੀਫ ਕਰਦਾ ਹੈ ਹਰ ਸਾਡਾ ਪਾਰਟੀ ਦਾ ਵਰਕਰ ਇਹਦੇ ਹੋ ਕਰਦਾ ਹੈ ਇਹਦੇ ਖਾਤਰ ਕੋਈ ਧੜੇਬੰਦੀ ਨਹੀਂ ਕੋਈ ਪਾਰਟੀਬਾਜੀ ਨਹੀਂ ਸੋ ਬਹੁਤ ਵਧੀਆ ਮੈਨੂੰ ਲੱਗਦਾ ਹੈ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ ਪਰਮਾਤਮਾ ਨੇ ਕਰਨੀ ਹੈ ਬਹੁਤ ਵੱਡੇ ਮਾਰਜਿਨ ਦੇ ਨਾਲ ਸਾਡਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ ਲੋਕਾਂ ਨੇ ਆਪਣੇ ਆਪ ਦੇ ਵੋਟਾਂ ਪਾਉਣੀਆਂ ਨੇ ਤੇ ਬਹੁਤ ਵੱਡੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂ ਪਾਰਲੀਮੈਂਟ ਬਣਾਵਾਂਗੇ ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਕਰਨਾ ਹੈ ਸਾਨੂੰ 25 ਸਾਲ ਹੋ ਗਏ ਤਕਰੀਬਨ ਬਿਨਾ ਮੈਂ ਪਾਰਲੀਮੈਂਟ ਤੋਂ ਪਰ ਮੇਰਾ ਖਿਆਲ ਇਹ ਨੇ 25 ਸਾਲ ਦਾ ਭੰਗਾ ਸੜਾ ਕੱਢ ਦੇਣਾ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ ਪ੍ਰਨੀਤ ਕੌਰ ਕੋਈ ਉਦਯੋਗ ਨਹੀਂ ਲੈ ਕੇ ਆਏ ਜਿੱਥੇ ਰੋਜ਼ਗਾਰ ਮਿਲ ਸਕੇ ਕੀ ਲੱਗਦਾ ਜੇਕਰ ਅਕਾਲੀ ਦਲ ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਵਿਸਤਰਾ ਦਾ ਉਪਰਾਲਾ ਤੁਸੀਂ ਗੱਲੀ ਪ੍ਰਨੀਤ ਕੌਰ ਦੀ ਗੱਲ ਨਾ ਕਰੋ ਉਹਦੇ ਨਾਲ ਗਾਂਧੀ ਦੀ ਗੱਲ ਕਰ ਲੋ ਪ੍ਰਨੀਤ ਕੌਰ ਦੀ ਗੱਲ ਕਰ ਲੋ ਪਿਛਲੇ 25 ਸਾਲ ਦੇ ਵਿੱਚ ਇੱਕ ਚੀਜ਼ ਦੱਸ ਦੋ ਜਿਹੜੀ ਆਈ ਹੋਵੇ ਪਟਿਆਲੇ ਦੇ ਜਿਲ੍ਹੇ ਗਈਆਂ ਵਸੇਰੀਆਂ ਦੇ ਤੋਂ ਜੇ ਮੈਂ ਵਿਸ਼ਵਾਸ ਨਾ ਕਰਨਾ ਕਿ ਸ਼ਰਮਾ ਜੀ ਉੱਥੇ ਚਲੇ ਗਏ ਇਹ ਸਰਕਾਰ ਚੋਣ ਚਾਹੇ ਬੇ ਸਰਕਾਰ ਚੋਣ ਇਹ ਲੜਕੇ ਪ੍ਰੋਜੈਕਟ ਲੈ ਕੇ ਆਉਣਗੇ ਜੋ ਮਹਾਈ ਦੇ ਵਿੱਚ ਇਹਨੇ ਕੀਤਾ ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ ਪਰਿਆ ਪਾਰਲੀਮੈਂਟ ਕੰਸਲ ਦੇ ਵਿੱਚ ਕਰਕੇ ਦਿਖਾਉਣਗੇ ਇਹ ਵੀ ਵਿਸ਼ਵਾਸ ਹੈ ਨਹੀਂ ਨਹੀਂ ਮੈਂ ਬਹਿਤੀ ਪੜ੍ਹਿਆ ਜਿਹੜਾ ਵਰਗਾ ਮੈਂ ਕਸਾ ਜਿਹੜਿਆ ਅਕਾਲੀ ਦਲ ਵੱਲੋਂ ਮੀਟਿੰਗਾਂ ਦੀ ਲੜੀ ਦੌਰਾਰੀ ਲੋਕਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਮੀਟਿੰਗ ਦਾ ਅੱਜ ਅੱਜ ਬਹੁਤ ਹੀ ਵਧੀਆ ਮੀਟਿੰਗ ਹੈਗੀ ਆ ਸਾਡੇ ਐਨ ਕੇ ਸ਼ਰਮਾ ਜੀ ਆਏ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਹੈਗਾ ਸੋ ਪਾਰਟੀ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਐਨ ਕੇ ਸ਼ਰਮਾ ਜਿਹੜੇ ਬੇਦਾਗ ਇਨਸਾਨ ਨੇ ਬੜੇ ਅੱਛੇ ਇਨਸਾਨ ਨੇ ਤੇ ਉਹਨਾਂ ਨੂੰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਕਿ ਪਾਰਲੀਮੈਂਟ ਪਟਿਆਲਾ ਦੀ ਸੀਟ ਦਿੱਤੀ ਹੈ ਸੋ ਐਨ ਕੇ ਸ਼ਰਮਾ ਜੀ ਦੇ ਆਮਦਨ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਸੋ ਉਹਨਾਂ ਨੂੰ ਜਾਣ ਪਛਾਣ ਕਰਾਉਣ ਵਾਸਤੇ ਉਹਨਾਂ ਨਾਲ ਸਾਰੇ ਵਰਕਰਾਂ ਨੂੰ ਨੇੜਲਾ ਰਿਸ਼ਤਾ ਬਣਾਉਣ ਵਾਸਤੇ ਅੱਜ ਐਨ ਕੇ ਸ਼ਰਮਾ ਜੀ ਆਏ ਨੇ ਤੇ ਉਹਨਾਂ ਨੂੰ ਮੈਂ ਜੀ ਆਖਦਾ ਸੋ ਜਿਹੜੀਆਂ ਪਾਰਟੀ ਦੇ ਫੈਸਲੇ ਨੇ ਉਹਨਾਂ ਦਾ ਛਲਾਗਾ ਜਿਹੜੀ ਹੈਗੀ ਆ ਲੋਕ ਸਾਰੀ ਦੁਨੀਆ ਕਰ ਰਹੀ ਹੈ ਪਾਰਟੀ ਨੇ ਜਿਹੜੇ ਸਟੈਂਡ ਲੈ ਕੇ ਪਾਰਟੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਤਾਰੇ ਨੇ ਬੜੇ ਬੇਦਾਗ ਉਮੀਦਵਾਰ ਉਤਾਰੇ ਨੇ ਦੂਜੀਆਂ ਪਾਰਟੀਆਂ ਦੇ ਕੋਲ ਜਿਹੜੇ ਉਮੀਦਵਾਰ ਨੇ ਸਾਰੇ ਦੂਜੇ ਦੂਜੇ ਪਾਸਿਓਂ ਕਿਸੇ ਪਾਸੇ ਫੜਕੇ ਲਿਆਉਣੇ ਪੈ ਰਹੇ ਨੇ ਸਾਡੇ ਕੋਲ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਹੜੇ ਬੇਦਾਗ ਨੇ ਔਰ ਚੰਗੀ ਛਵੀ ਰੱਖਦੇ ਨੇ ਐਨ ਕੇ ਸ਼ਰਮਾ ਜੀ ਤੇ ਉਹਨਾਂ ਦੀ ਜਿੱਤ ਵਾਸਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਹਲਕਾ ਨਾਬਾ ਦੇ ਵਿੱਚ ਹੋ ਰਹੀ ਹੈ ਸੋ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਨਾਲ ਇਹ ਵੀ ਵਿਸ਼ਵਾਸ ਦੁਆਨੇ ਆ ਕਿ ਅਸੀਂ ਨਾਬੇ ਵਾਲੇ ਤੁਹਾਨੂੰ ਵੱਡੀ ਜਿੱਤ ਕਰਵਾ ਕੇ ਭੇਜਾਂਗੇ ਇਥੋਂ ਸੋ ਸਾਰੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਪਾਰਸੋਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਪਿੰਡਾਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਇਸ ਵਿਅਕਤੀ ਦੀ ਇੰਨੀ ਕਿ ਆਪਣੇ ਆਪ ਸ਼ਲਾਘਾ ਹੋ ਰਹੀ ਹੈ ਕਿ ਲੋਕ ਇਹ ਕਹ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਨਾ ਜਿਹੜਾ ਕਿ ਪਾਰਲੀਮੈਂਟ ਹਲਕਾ ਨੂੰ ਸੰਦਿਤਾ ਹੈ